ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ Aadhunik Kaav, ਜਿਸ ਦਾ ਕਵੀ ਹੈ Jaswant Singh Neki, ਉਹਨਾਂ ਦਾ ਜੀਵਨ ਕਾਲ ਉੱਨੀ ਸੌ ਪੱਚੀ ਤੋਂ ਦੋ ਹਜ਼ਾਰ ਪੰਦਰਾਂ ਤੱਕ ਹੈ। ਅੱਜ ਦਾ ਪ੍ਰਸ਼ਨ ਹੈ ਜੀ, ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਪ੍ਰਾਪਤ ਹੋਇਆ ਨੇਕੀ ਨੂੰ ਕਿਸ ਪੁਸਤਕ ਉੱਪਰ? ਇਹ ਮਾਸਟਰ ਕੈਡਰ, U G C ਤੇ ਹਰ ਤਰ੍ਹਾਂ ਦੇ ਗਵਰਨਮੈਂਟ ਜੌਬ ਨਾਲ ਸੰਬੰਧਿਤ ਐਗਜ਼ਾਮ ਦੇ ਵਿਦਿਆਰਥੀਆਂ ਲਈ ਬੜੀ ਲਾਹੇਵੰਦ ਵੀਡੀਓ ਹੈ। ਸੋ ਗੱਲਬਾਤ ਕਰਦੇ ਹਾਂ Jaswant Singh Neki, ਜਿਨ੍ਹਾਂ ਦਾ ਜਨਮ ਸਤਾਈ ਅਗਸਤ ਉੱਨੀ ਸੌ ਪੱਚੀ ਈਸਵੀ ਨੂੰ ਹੋਇਆ। ਕਿੱਥੇ? ਜਨਮ ਸਥਾਨ ਪਿੰਡ ਮੁਰੀਦ, ਜ਼ਿਲ੍ਹਾ ਜੇਲਮ, ਪਾ ਪਾਕਿਸਤਾਨ ਚ, ਲਹਿੰਦੇ ਪੰਜਾਬ ਚ ਪੋਠੋਹਾਰ ਦੇ ਇਲਾਕੇ ਵਿੱਚ ਇਹਨਾਂ ਦਾ ਜਨਮ ਹੋਇਆ ਹੈ। ਹੋਇਆ ਕਦੋਂ? ਸਤਾਈ ਅਗਸਤ ਉੱਨੀ ਸੌ ਪੱਚੀ ਈਸਵੀ ਨੂੰ। Jaswant Singh Neki ਦੇ ਪਿਤਾ ਜੀ ਦਾ ਨਾਂ ਸੀ ਸਰਦਾਰ ਹਰੀ ਗੁਲਾਬ ਸਿੰਘ। Jaswant Singh Neki ਦੇ ਮਾਤਾ ਜੀ ਦਾ ਨਾਮ ਸ਼੍ਰੀਮਤੀ ਸੀਤਵੰਤੀ। ਪੜ੍ਹੇ ਕਿੰਨਾ ਸਨ? ਸਿੱਖਿਆ ਪ੍ਰਾਪਤ ਕੀਤੀ ਉਹਨਾਂ ਨੇ ਮੈਡੀਕਲ ਕਾਲਜ ਅੰਮ੍ਰਿਤਸਰ ਤੋਂ। ਡਿਗਰੀ ਪ੍ਰਾਪਤ ਕਰਨ ਤੋਂ ਬਾਅਦ ਅਲੀਗੜ੍ਹ ਯੂਨੀਵਰਸਿਟੀ ਤੋਂ ਮਨੋਵਿਗਿਆਨ ਦੇ ਵਿੱਚ ਉਹਨਾਂ ਨੇ ਐਮਏ ਕੀਤੀ। ਐਮਏ ਦਾ ਵਿਸ਼ਾ ਕੀ ਸੀ ਜੀ? ਮਨੋਵਿਗਿਆਨ ਸੀ। ਜਨਮ, ਜਨਮ ਸਥਾਨ, ਜੀਵਨ ਕਾਲ, ਮਾਤਾ ਪਿਤਾ ਦੇ ਨਾਮ, ਇਹ ਬੜੇ ਇੰਪੋਰਟੈਂਟ ਕੁਐਸਚਨ ਨੇ ਜੀ। ਅੱਗੇ ਗੱਲ ਕਰਦੇ ਹਾਂ ਉਹਨਾਂ ਦੇ ਕੰਮਾਂ ਬਾਰੇ। ਉਹਨਾਂ ਨੇ ਕੰਮ ਕੀ ਕੀਤਾ? ਏਮਸ ਨਵੀਂ ਦਿੱਲੀ ਦੇ ਮਨੋਚਿਕਿਤਸਾ ਵਿਭਾਗ ਦੇ ਵਿੱਚ ਉਹਨਾਂ ਨੇ ਕੰਮ ਕੀਤਾ। ਪੀਜੀਆਈ ਚੰਡੀਗੜ੍ਹ ਦੇ ਡਾਇਰੈਕਟਰ ਰਹੇ। ਕਦੋਂ ਤੋਂ ਕਦੋਂ ਤੱਕ? ਉੱਨੀ ਸੌ ਅਠੱਤਰ ਤੋਂ ਉੱਨੀ ਸੌ ਇਕਿਆਸੀ ਈਸਵੀ ਤੱਕ ਉਹ ਪੀਜੀਆਈ ਚੰਡੀਗੜ੍ਹ ਦੇ ਡਾਇਰੈਕਟਰ ਰਹੇ। ਡਾਇਰੈਕਟਰ ਦੇ ਤੌਰ ਤੇ ਉਹਨਾਂ ਨੇ ਕੰਮ ਕੀਤਾ। ਏਮਸ ਮਨੋਚਿਕਿਤਸਾ ਵਿਭਾਗ ਵਿੱਚ ਉਹਨਾਂ ਨੇ ਕੰਮ ਕੀਤਾ। Jaswant Singh Neki ਦੀ ਪਤਨੀ ਦਾ ਨਾਮ ਸ਼੍ਰੀਮਤੀ ਕੰਵਰਜੀਤ। ਉਹਨਾਂ ਦੀ ਮੌਤ ਹੋਈ ਗਿਆਰਾਂ ਸਤੰਬਰ ਦੋ ਹਜ਼ਾਰ ਪੰਦਰਾਂ ਈਸਵੀ ਨੂੰ। ਉੱਨੀ ਸੌ ਪੱਚੀ ਤੋਂ ਦੋ ਹਜ਼ਾਰ ਪੰਦਰਾਂ ਈਸਵੀ ਤੱਕ ਦਾ ਉਹਨਾਂ ਦਾ ਜੀਵਨ ਕਾਲ ਹੈ।
Jaswant Singh Neki ਦੀ ਪਤਨੀ ਦਾ ਨਾਮ ਜੇ ਕੋਈ ਪੁੱਛੇ ਤਾਂ ਸ਼੍ਰੀਮਤੀ ਕੰਵਰਜੀਤ ਕੌਰ। ਹੁਣ ਗੱਲ ਕਰਦੇ ਹਾਂ ਉਹਨਾਂ ਦੀਆਂ ਰਚਨਾਵਾਂ ਬਾਰੇ, ਤਾਂ ਉਹਨਾਂ ਨੇ ਸਾਨੂੰ ਕਾਵਿ ਰਚਨਾਵਾਂ ਦਿੱਤੀਆਂ ਨੇ। ਸਭ ਤੋਂ ਪਹਿਲੀ ਹੈ ਜੀ ਅਸਲੇ ਤੇ ਓਹਲੇ ਉੱਨੀ ਸੌ ਪਚਵੰਜਾ ਈਸਵੀ ਵਿੱਚ, ਇਹ ਮੇਰੇ ਸੰਸੇ ਇਹ ਮੇਰੇ ਗੀਤ ਉੱਨੀ ਸੌ ਪੈਂਹਠ ਈਸਵੀ, ਸਿਮਰਤੀ ਦੇ ਕਿਰਨ ਤੋਂ ਪਹਿਲਾਂ ਉੱਨੀ ਸੌ ਪਚੱਤਰ ਈਸਵੀ, ਕਰੁਣਾ ਦੀ ਛੋਹ ਤੋਂ ਮਗਰੋਂ ਉੱਨੀ ਸੌ ਅਠੱਤਰ ਈਸਵੀ, ਪ੍ਰਤੀਬਿੰਬਾਂ ਦੇ ਸਰੋਵਰ ਚੋਂ ਉੱਨੀ ਸੌ ਇਕਿਆਸੀ ਈਸਵੀ। ਕਾਵਿ ਰਚਨਾਵਾਂ ਦੇ ਨਾਮ ਤੇ ਸੰਨ। ਕਈ ਵਾਰੀ ਸੰਨ ਦੇ ਕੇ ਕਾਵਿ ਰਚਨਾ ਪੁੱਛ ਲੈਂਦੇ ਨੇ, ਕਈ ਵਾਰੀ ਕਾਵਿ ਰਚਨਾ ਦਿੱਤੀ ਹੁੰਦੀ ਹੈ ਤੇ ਉਹਦਾ ਸੰਨ ਪੁੱਛਦੇ ਨੇ ਕਿ ਇਹ ਕਾਵਿ ਰਚਨਾ ਕਦੋਂ ਕੀਤੀ ਗਈ। ਸੋ ਉਹਨਾਂ ਦੀਆਂ ਕਾਵਿ ਰਚਨਾਵਾਂ, ਅਸਲੇ ਤੇ ਓਹਲੇ ਪਹਿਲੀ ਕਾਵਿ ਰਚਨਾ ਸੀ, ਉੱਨੀ ਸੌ ਪਚਵੰਜਾ ਈਸਵੀ ਚ ਉਹਨਾਂ ਨੇ ਲਿਖੀ। ਸੱਤ ਸੁਹਾਨ ਉੱਨੀ ਸੌ ਇਕਿਆਸੀ ਈਸਵੀ ਵਿੱਚ, ਨਾ ਇਹ ਗੀਤ ਨਾ ਬਿਰਹੜਾ ਉੱਨੀ ਸੌ ਤਿਰਾਸੀ ਈਸਵੀ ਵਿੱਚ, ਸੱਚ ਦਾ ਅਪਹਰਨ ਉੱਨੀ ਸੌ ਪਚਾਸੀ ਈਸਵੀ, ਬਿਰਖੇ ਹੇਠ ਸਭ ਜੰਤ ਉੱਨੀ ਸੌ ਉਨਾਨਵੇਂ ਈਸਵੀ, ਪਾਣੀ ਵਿੱਚ ਪਤਾਸੇ ਉੱਨੀ ਸੌ ਨੱਬੇ ਈਸਵੀ, ਗੀਤ ਮੇਰਾ ਸੋਲਾ ਤੇਰਾ ਇਹ ਕਦੋਂ ਲਿਖੀ? ਉੱਨੀ ਸੌ ਇਕਾਨਵੇਂ ਈਸਵੀ ਵਿੱਚ। ਸੋ ਉਹਨਾਂ ਦੀਆਂ ਕਾਵਿ ਰਚਨਾਵਾਂ ਦੇ ਨਾਮ ਦਿੱਤੇ ਮੈਂ ਤੁਹਾਨੂੰ, ਨਾਲ ਨਾਲ ਉਹਨਾਂ ਦੇ ਸੰਨ ਵੀ ਦਿੱਤੇ ਨੇ, ਕਿਉਂਕਿ ਇਹ ਪ੍ਰਸ਼ਨ ਮਾਸਟਰ ਕੈਡਰ ਤੇ ਯੂਜੀਸੀ ਦੇ ਵਿਦਿਆਰਥੀਆਂ ਨੂੰ ਹਮੇਸ਼ਾ ਪੁੱਛਿਆ ਜਾਂਦਾ ਹੈ ਕਿ ਕਿਸੇ ਨੇ ਕੋਈ ਰਚਨਾ ਕਦੋਂ ਕੀਤੀ ਜਾਂ ਕਿਹੜੇ ਸਾਲ 'ਚ ਉਹਨਾਂ ਨੇ ਕਿਹੜੀ ਰਚਨਾ ਕੀਤੀ। ਤਾਂ ਇਸ ਦੇ ਲਈ ਤੁਹਾਨੂੰ ਰਚਨਾਵਾਂ ਦੇ ਜੋ ਸੰਨ ਨੇ ਨਾਲੋਂ ਨਾਲ ਦੇ ਦਿੱਤੇ ਗਏ ਹਨ। ਹੁਣ ਗੱਲ ਕਰਦੇ ਹਾਂ ਕਿ ਉਹਨਾਂ ਨੇ ਸਨਮਾਨ ਜਾਂ ਪੁਰਸਕਾਰ ਕਿਹੜੇ ਪ੍ਰਾਪਤ ਕੀਤੇ। ਉੱਨੀ ਸੌ ਅਠੱਤਰ ਈਸਵੀ ਵਿੱਚ ਭਾਈ ਵੀਰ ਸਿੰਘ ਅਵਾਰਡ, ਉੱਨੀ ਸੌ ਉਨਾਸੀ ਈਸਵੀ ਵਿੱਚ ਭਾਰਤੀ ਸਾਹਿਤ ਅਕੈਡਮੀ ਪੁਰਸਕਾਰ ਕਿਹੜੀ ਪੁਸਤਕ ਤੇ ਮਿਲਿਆ? ਕਰੁਣਾ ਦੀ ਛੋਹ ਤੋਂ ਮਗਰੋਂ ਇਸ ਤੇ। ਤੇ ਅੱਜ ਦਾ ਪ੍ਰਸ਼ਨ ਵੀ ਆਪਣਾ ਇਹੀ ਸੀ, ਉੱਨੀ ਸੌ ਉਨਾਸੀ ਈਸਵੀ ਵਿੱਚ ਉਹਨਾਂ ਨੂੰ ਕਰੁਣਾ ਦੀ ਛੋਹ ਤੋਂ ਮਗਰੋਂ ਪੁਸਤਕ ਦੇ ਉੱਪਰ ਭਾਰਤ ਸਾਹਿਤ ਅਕੈਡਮੀ ਪੁਰਸਕਾਰ ਪ੍ਰਾਪਤ ਹੋਇਆ। ਸੋ ਪੁਰਸਕਾਰ ਕਦੋਂ ਕਿਹੜਾ ਪ੍ਰਾਪਤ ਹੋਇਆ, ਇਹ ਬੜਾ ਇੰਪੋਰਟੈਂਟ ਕੁਐਸਚਨ ਹੈ ਜੀ। ਹੋਰ ਕਿਹੜੇ ਪੁਰਸਕਾਰ ਪ੍ਰਾਪਤ ਹੋਏ ਉਹਨਾਂ ਨੂੰ? ਉੱਨੀ ਸੌ ਅਠਾਸੀ ਈਸਵੀ ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੋਮਣੀ ਪੰਜਾਬੀ ਸਾਹਿਤ ਪੁਰਸਕਾਰ ਤੇ ਦੋ ਹਜ਼ਾਰ ਨੌਂ ਈਸਵੀ ਵਿੱਚ ਪੰਜਾਬੀ ਅਕੈਡਮੀ ਦਿੱਲੀ ਵੱਲੋਂ ਸਰਵੋਤਮ ਸਾਹਿਤਕਾਰ ਪੁਰਸਕਾਰ ਉਹਨਾਂ ਨੂੰ ਪ੍ਰਾਪਤ ਹੋਇਆ। ਸੋ ਕਿਹੜਾ ਪੁਰਸਕਾਰ ਕਦੋਂ ਪ੍ਰਾਪਤ ਹੋਇਆ, ਇਹ ਪ੍ਰਸ਼ਨ ਵੀ ਬੜੀ ਵਾਰ ਜੋ ਮਾਸਟਰ ਕੈਡਰ ਤੇ ਯੂਜੀਸੀ ਦੇ ਵਿਦਿਆਰਥੀਆਂ ਨੂੰ ਪੁੱਛਿਆ ਜਾਂਦਾ ਹੈ। ਸੋ ਸੰਨ ਤੁਸੀਂ ਨੋਟ ਕਰ ਲਓ, ਇੰਪੋਰਟੈਂਟ ਪ੍ਰਸ਼ਨ ਹੈ ਜੀ ਇਹ। ਅੱਗੇ ਗੱਲਬਾਤ ਕਰਦੇ ਹਾਂ Jaswant Singh Neki ਦੇ ਬਾਰੇ ਕਿ ਉਹਨਾਂ ਨੇ ਹੋਰ ਕੁਝ ਮਹੱਤਵਪੂਰਨ ਗੱਲਾਂ ਨੇ ਜੀ ਜਿਨ੍ਹਾਂ ਚੋਂ ਪ੍ਰਸ਼ਨ ਬਣਦੇ ਨੇ। ਜਸਵੰਤ ਸਿੰਘ ਨੇਕੀ ਇੱਕ ਨਵ ਰਹੱਸਵਾਦੀ ਕਵੀ ਸੀ। ਡਾਕਟਰ ਨੇਕੀ ਦੀ ਕਵਿਤਾ ਵਿੱਚ ਧਰਮ, ਦਰਸ਼ਨ, ਰਹੱਸ, ਰਾਜਨੀਤੀ, ਮਨੋਵਿਗਿਆਨ, ਵਿਗਿਆਨ, ਪੱਤਰਕਾਰੀ ਤੇ ਅਧਿਆਤਮਕਵਾਦ ਦੇ ਵਿਸ਼ੇਸ਼ ਤੇ ਵਿਲੱਖਣ ਗੁਣਾਂ ਵਾਲੇ ਵਿਸ਼ੇ ਝਲਕਦੇ ਹਨ। ਭਾਵ ਉਹਨਾਂ ਨੇ ਕਈ ਵਿਸ਼ਿਆਂ ਤੇ ਕਵਿਤਾਵਾਂ ਲਿਖੀਆਂ ਹਨ। ਸੋ ਉਹ ਇੱਕ ਨਵ ਰਹੱਸਵਾਦੀ ਕਵੀ ਸੀ। ਇੰਪੋਰਟੈਂਟ ਗੱਲਾਂ ਚੋਂ ਹੀ ਪ੍ਰਸ਼ਨ ਪੁੱਛੇ ਜਾਂਦੇ ਨੇ ਜੀ। ਗੰਭੀਰਤਾ, ਬੌਧਿਕਤਾ, ਦਾਰਸ਼ਨਿਕਤਾ ਨੇਕੀ ਦੀ ਰਚਨਾ ਦੇ ਵਿਸ਼ੇਸ਼ ਗੁਣ ਹਨ। ਨੇਕੀ ਨੇ ਛੋਟੀਆਂ ਤੇ ਲੰਬੀਆਂ ਕਵਿਤਾਵਾਂ ਤੇ ਕੁਝ ਗੀਤ ਲਿਖੇ। ਮੀਨ ਉਹਨਾਂ ਨੇ ਕਵਿਤਾਵਾਂ ਤੋਂ ਇਲਾਵਾ ਕੁਝ ਗੀਤਾਂ ਦੀ ਰਚਨਾ ਵੀ ਕੀਤੀ ਹੈ। ਕਿਸਨੇ? ਜਸਵੰਤ ਸਿੰਘ ਨੇਕੀ ਨੇ। ਗੰਭੀਰਤਾ, ਬੌਧਿਕਤਾ ਤੇ ਦਾਰਸ਼ਨਿਕਤਾ ਇਹ ਨੇਕੀ ਦੀ ਰਚਨਾ ਦੇ, ਉਹਨਾਂ ਦੀਆਂ ਕਵਿਤਾਵਾਂ ਦੇ ਵਿਸ਼ੇਸ਼ ਗੁਣ ਹਨ। ਉਸ ਦੀਆਂ ਕਵਿਤਾਵਾਂ ਵਿੱਚ ਮਿਥਿਹਾਸ, ਮਿਥਿਹਾਸਿਕ ਅੰਸ਼ ਕਾਫੀ ਮਾਤਰਾ ਵਿੱਚ ਮਿਲਦਾ ਹੈ। ਉਸ ਦੀ ਕਾਵਿ ਸ਼ਬਦਾਵਲੀ ਉੱਪਰ ਗੁਰਬਾਣੀ ਦਾ ਪ੍ਰਭਾਵ ਹੈ। ਮਿਥਿਹਾਸ ਕੀ ਹੁੰਦਾ ਹੈ? ਇਤਿਹਾਸ ਤੇ ਕੁਝ ਕਲਪਨਾ, ਇਹਨਾਂ ਦੋਨਾਂ ਦੇ ਮਿਸ਼ਰਣ ਨੂੰ ਮਿਥਿਹਾਸ ਕਿਹਾ ਜਾਂਦਾ ਹੈ। ਤਾਂ ਉਸ ਦੀਆਂ ਕਵਿਤਾਵਾਂ ਵਿੱਚ ਸਾਨੂੰ ਮਿਥਿਹਾਸਿਕ ਅੰਸ਼ ਕਾਫੀ ਮਿਲਦੇ ਹਨ। ਤੇ ਇਸ ਤੋਂ ਇਲਾਵਾ ਉਸ ਦੀ ਜਿਹੜੀ ਸ਼ਬਦਾਵਲੀ ਹੈ ਉਸ ਦੇ ਉੱਪਰ ਗੁਰਬਾਣੀ ਦਾ ਵੀ ਪ੍ਰਭਾਵ ਹੈ। ਜਸਵੰਤ ਸਿੰਘ ਨੇਕੀ, ਹੁਣ ਕੁਐਸਚਨ ਆਉਂਦਾ ਹੈ ਕਿ ਕਿਹੜੇ ਦੌਰ ਦੇ ਕਵੀ ਸਨ? ਤਾਂ ਉਹ ਤੀਜੇ ਦੌਰ ਦੇ ਕਵੀ ਸਨ। ਜਸਵੰਤ ਸਿੰਘ ਨੇਕੀ ਦਾ ਪਹਿਲਾ ਤਖੱਲਸ ਮੁਲਤਾਸ਼ੀ ਸੀ, ਬਾਅਦ ਵਿੱਚ ਉਹਨਾਂ ਨੇ ਕੀ ਰੱਖ ਲਿਆ? ਨੇਕੀ। ਦੇਖੋ, ਬੜਾ ਹੀ ਇੰਪੋਰਟੈਂਟ ਕੁਐਸਚਨ ਹੈ ਕਿ ਜਸਵੰਤ ਸਿੰਘ ਨੇ ਆਪਣਾ ਪਹਿਲਾ ਤਖੱਲਸ ਕਿਹੜਾ ਵਰਤਿਆ? ਮੁਲਤਾਸੀ, ਤੇ ਬਾਅਦ ਵਿੱਚ ਉਹਨਾਂ ਨੇ ਕੀ ਰੱਖ ਲਿਆ? ਨੇਕੀ। ਤਾਂ ਨੇਕੀ ਜੋ ਹੈ ਉਹ ਕੀ ਹੈ? ਉਹਨਾਂ ਦਾ ਤਖੱਲਸ ਹੈ, ਜਸਵੰਤ ਸਿੰਘ ਉਹਨਾਂ ਦਾ ਨਾਮ ਹੈ। ਇੰਪੋਰਟੈਂਟ ਹੈ ਜੀ ਇਹ ਵੀ ਪ੍ਰਸ਼ਨ। ਜਸਵੰਤ ਸਿੰਘ ਨੇਕੀ ਨੇ ਕੁੱਲ ਚੌਦਾਂ ਕਾਵਿ ਸੰਗ੍ਰਹਿ ਦਿੱਤੇ ਹਨ। ਨੇਕੀ ਨੂੰ ਪੰਜਾਬੀ ਵਿੱਚ ਲਿਖਣ ਦੀ ਚੇਟਕ ਕਿਸ ਤੋਂ ਪ੍ਰਾਪਤ ਹੋਈ, ਕਿਸ ਤੋਂ ਲੱਗੀ? ਗਿਆਨੀ ਨਰਿੰਦਰ ਸਿੰਘ ਤੋਂ।
ਕਿ ਉਹ ਪੰਜਾਬੀ ਵਿੱਚ ਕਵਿਤਾ ਲਿਖਣ ਦੀ ਇੱਛਾ ਚੇਟਕ ਉਹਨਾਂ ਨੂੰ ਗਿਆਨੀ ਨਰਿੰਦਰ ਸਿੰਘ ਤੋਂ ਲੱਗੀ। ਇੰਪੋਰਟੈਂਟ ਹੈ ਜੀ ਪ੍ਰਸ਼ਨ। ਕੁੱਲ ਚੌਦਾਂ ਕਾਵਿ ਸੰਗ੍ਰਹਿ ਉਹਨਾਂ ਨੇ ਸਾਨੂੰ ਦਿੱਤੇ ਹਨ। Jaswant Singh Neki, ਜਿਨ੍ਹਾਂ ਦਾ ਜੀਵਨ ਕਾਲ ਉੱਨੀ ਸੌ ਪੱਚੀ ਤੋਂ ਦੋ ਹਜ਼ਾਰ ਪੰਦਰਾਂ ਈਸਵੀ ਤੱਕ ਹੈ, ਉਹਨਾਂ ਦੇ ਬਾਰੇ ਮਹੱਤਵਪੂਰਨ ਪ੍ਰਸ਼ਨਾਂ ਦੀ ਗੱਲ ਕਰ ਰਹੇ ਹਾਂ। ਮੇਰੀ ਸਾਹਿਤਿਕ ਸਵੈ ਜੀਵਨੀ ਉੱਨੀ ਸੌ ਬਾਨਵੇਂ ਈਸਵੀ ਵਿੱਚ ਪ੍ਰਕਾਸ਼ਿਤ ਹੋਈ। ਕੋਈ ਨਾਉ ਨਾ ਜਾਣੇ ਮੇਰਾ ਸਵੈ ਜੀਵਨੀ ਦੋ ਹਜ਼ਾਰ ਈਸਵੀ ਵਿੱਚ ਪ੍ਰਕਾਸ਼ਿਤ ਹੋਈ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ Jaswant Singh Neki ਦੇ ਬਾਰੇ ਮਹੱਤਵਪੂਰਨ ਜਾਣਕਾਰੀ ਦਿੱਤੀ। ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਜ਼ਰੂਰ ਦੱਸਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਹੋਇਆ ਹੈ। ਸੋ ਕਮੈਂਟ ਜ਼ਰੂਰ ਕਰਿਆ ਕਰੋ। ਇਸ ਤੋਂ ਇਲਾਵਾ ਇਸ ਚੈਨਲ ਤੇ ਮੈਂ ਤੁਹਾਨੂੰ ਪੰਜਾਬੀ ਹਿਸਟਰੀ ਤੇ ਸਿਵਿਕਸ ਦੇ ਮੌਕ ਟੈਸਟ ਵੀ ਕਰਵਾ ਰਹੀ ਹਾਂ। ਇਸ ਚੈਨਲ ਤੇ ਮੈਂ ਤੁਹਾਨੂੰ ਜਨਰਲ ਨੌਲੇਜ, ਸਿਵਿਕਸ, ਹਿਸਟਰੀ ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦਾ ਵਿਸ਼ਾ ਆਧੁਨਿਕ ਕਵੀ Jaswant Singh Neki ਸੀ, ਜਿਸ ਦੇ ਜੀਵਨ ਤੇ ਉਸ ਦੀਆਂ ਪ੍ਰਾਪਤੀਆਂ ਦੇ ਬਾਰੇ ਮੈਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਜੋ ਹੈ ਉਹ ਮਹੱਤਵਪੂਰਨ ਜਾਣਕਾਰੀ ਦਿੱਤੀ। ਸੋ ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਪੇਪਰ ਦੀ ਤਿਆਰੀ ਕਰੋ, ਸਫਲਤਾ ਪ੍ਰਾਪਤ ਕਰੋ। ਧੰਨਵਾਦ।